ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਾਈ ਕੋਲ ਗਾਂ ਵਿਕਾਊ ਹੈ ਜੀ। ਠੀਕ ਹੈ ਜੀ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਕੁਆਲਿਟੀ ਦਿਖਾਉਂਦੇ ਰਹੀਏ ਜੀ। ਸਿੰਗ ਹੈਗੇ ਜੀ ਗਾਂ ਦੇ, ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਆ। ਸੀਲ ਸਾਊ ਤਾਂ ਬਹੁਤ ਜ਼ਿਆਦਾ ਜੀ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਥਣ ਤੁਹਾਨੂੰ ਦੇਖ ਸਕਦੇ ਹੋ, ਸਾਰੇ ਇੱਕੋ ਜਿਹਾ ਤੇ ਵੈੜ ਸੁੱਖ ਨਾਲ ਸੋਹਣੀ ਸੁਨੱਖੀ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਰਮਨਦੀਪ ਸਿੰਘ ਜੀ।
ਪਿੰਡ ਜੀ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਕਿੰਨਾ ਕੁ ਟਾਈਮ ਆ ਵੀਰੇ ਸੂਈ ਨੂੰ?
ਇਹਨੂੰ ਜੀ ਮਹੀਨਾ ਕੁ ਹੋ ਗਿਆ ਜੀ।
ਮਹੀਨਾ ਕੁ ਹੋ ਗਿਆ ਜੀ।
ਹਾਂਜੀ।
ਤੇ ਬੱਚਾ ਕਿੱਥੇ ਜੀ ਇਹਦਾ?
ਇਹਦਾ ਮਰ ਗਿਆ ਜੀ ਬੱਚਾ ਜੀ।
ਠੀਕ ਹੈ ਜੀ। ਤੇ ਕੀ ਮੁੱਲ ਬੜੀ ਵੀਰਾ ਦੀ?
ਇਹਦਾ ਪੰਜਾਹ ਹਜ਼ਾਰ ਜੀ।
ਪੰਜਾਹ ਹਜ਼ਾਰ ਜੀ। ਦੇਖਦਾ ਬਈ, ਪੰਜਾਹ ਹਜ਼ਾਰ ਰੁਪਇਆ ਰੇਟ ਆ। ਬੱਚਾ ਬਾਈ ਕਹਿੰਦਾ ਮਰ ਗਿਆ, ਮਹੀਨਾ ਹੋ ਗਿਆ ਸੂਈ ਨੂੰ। ਦੁੱਧ ਵੀਰ ਕਿੰਨਾ ਇਹਦਾ?
ਇਹਦਾ ਹੈਗਾ ਸਾਢੇ ਗਿਆਰਾਂ ਬਾਰਾਂ ਜੀ।
ਬਾਰਾਂ ਕੁ ਲੀਟਰ ਬਾਈ ਕਹਿੰਦਾ ਦੁੱਧ ਆ ਜੀ। ਠੀਕ ਹੈ, ਦੋਨਾਂ ਵੇਲਿਆਂ ਦਾ। ਤੋਰ ਕੇ ਤੁਹਾਨੂੰ ਦਿਖਾ ਦੇਣਾ ਜੀ। ਹਾਂਜੀ ਬਾਈ, ਤੋਰਾ ਤਾਰਾ ਦੇਖ ਸਕਦੇ ਹੋ। ਠੀਕ ਹੈ ਜੀ, ਲੇਵਾ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਤੇ ਫੇਸ ਕੁਆਲਿਟੀ ਤੁਹਾਨੂੰ ਦਿਖਾ ਦੀ, ਠੰਡੀ ਸੀਲ ਬਹੁਤ ਜ਼ਿਆਦਾ ਦੇਖ ਸਕਦੇ ਹੋ। ਠੀਕ ਹੈ ਜੀ, ਦੇਖ ਸਕਦੇ ਹੋ ਫੇਸ ਕੁਆਲਿਟੀ। ਮੋੜ ਲਾ ਭਰਾ। ਬਾਈ ਥੋੜ੍ਹਾ ਜਿਹਾ ਸੰਗਦਾ, ਕਹਿੰਦਾ ਵੀ ਸੰਗ ਜੀ ਲੱਗਦੀ ਹੈ ਮੈਨੂੰ। ਮੈਂ ਕਿਹਾ ਚੱਲ ਕੁਲਦੀਪ ਤੋਰ ਕੇ ਦਿਖਾ ਦਿਓ ਜੀ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.